ਗੁਰਵਿੰਦਰ ਸਿੰਘ, ਜਿਸ ਦੀ ਘਰਵਾਲੀ ਰੁਪਿੰਦਰ ਕੌਰ ਦੇ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ। ਕਾਰਵਾਈ ਹੁਣ ਰੁਪਿੰਦਰ ਕੌਰ ਦੇ ਮਾਪਿਆਂ ਤੇ ਵੀ ਹੋਵੇਗੀ।
ਜਿਹੜੀ ਹੈ ਰੁਪਿੰਦਰ ਕੌਰ ਹੈ, ਇਹਨੂੰ ਮੈਂ ਚੁੜੇਲ ਜਾਂ ਡੈਣ ਦਾ ਤਮਗਾ ਦਿੰਦਾ। ਇਹ ਲੜਕੀਆਂ ਦੀ ਕੈਟਾਗਰੀ ਚੋਂ, ਧੀਆਂ ਦੀ ਕੈਟਾਗਰੀ ਚੋਂ, ਭੈਣਾਂ ਦੀ ਕੈਟਾਗਰੀ ਚੋਂ ਬਾਹਰ ਹੈ। ਜੇ ਕਿਸੇ ਨੇ ਸੱਚੀ ਮੁੱਚੀ ਚੁੜੇਲ ਵੇਖਣੀ ਹੋਵੇ ਤੇ ਇਹਨੂੰ ਵੇਖ ਲਵੇ, ਜਿੰਨੇ ਆਪਣੇ ਸੈਕਸੁਅਲ ਸਵਾਦ ਲਈ, ਹਸਬੈਂਡ ਸੀਗਾ ਫਿਰ ਕੀ ਲੋੜ ਸੀ? ਰਚਨਾ ਤੇ ਉਹਨੇ ਇਹ ਰਚੀ ਸੀ ਕਿ ਮੈਂ ਇਹ ਸਾਬਤ ਕਰ ਦਾਂਗੀ ਕਿ ਬਾਹਰੋਂ ਡਾਕੂ ਆਏ, ਲੁਟੇਰੇ ਆਏ, ਮਾਰਿਆ ਇਹਨਾਂ ਨੇ ਤੇ ਚਲ ਗਏ। ਤੇ ਜਦੋਂ ਇੰਸਪੈਕਟਰ ਸਾਹਿਬ ਕਰ ਰਹੇ ਸੀ ਨਾ ਪੁੱਛਤਾਛ, ਕਹਿੰਦੇ ਵੀ ਤੇਰਾ ਸਾਰਾ ਸੋਨਾ ਤੇ ਲੈ ਗਏ ਤੇ ਤੇਰੀ ਚੈਨੀ ਕਿੱਦਾਂ ਗਲ 'ਚ ਰਹਿ ਗਈ?
ਰੁਪਿੰਦਰ ਦੇ ਮਾਪਿਆਂ ਨੇ ਤਾਂ ਉਸ ਨੂੰ ਚੱਪਲਾਂ ਤੱਕ ਨਹੀਂ ਦਿੱਤੀਆਂ ਤੇ ਅਸੀਂ ਵੀਆਈਪੀ ਟ੍ਰੀਟਮੈਂਟ ਕਿੱਥੋਂ ਦੇ ਦਾਂਗੇ?
ਉਹਦੇ ਮਾਪਿਓ ਦਾ ਨਾਟਕਬਾਜ਼ੀ ਹੈ, ਮੈਂ ਸ਼ਰੇਆਮ ਕਹਿੰਦਾ। ਜੇ ਇੰਨਾ ਹੀ ਪਿਆਰ ਆਂਦਾ ਸੀ ਤੇ ਉਹਨਾਂ ਦਾ ਆਪਣਾ ਮੁੰਡਾ ਮਰਿਆ ਹੁੰਦਾ, ਕਿਆ ਉਹ ਉਸ ਨੂੰ ਹਸਪਤਾਲ ਮੈਡੀਕਲ ਏਡ ਨਾ ਦਿੰਦੇ? ਜੇ ਡੈਥ ਪੈਨਲਟੀ ਆਪਾਂ ਐਮਏਸੀਟੀ ਕਲੇਮ ਮੁਤਾਬਕ ਕੈਲਕੂਲੇਟ ਕਰੀਏ ਇਸੇ ਵੀਰ ਦੀ, ਤੇ ਉਹ ਲਗਭਗ ਮੇਰੇ ਹਿਸਾਬ ਨਾਲ ਬਾਰਾਂ ਤੋਂ ਚੌਦਾਂ ਕਰੋੜ ਬਣੂਗੀ। ਪਰ ਇੱਕ ਮਿਸਾਲ ਆਪਾਂ ਦੁਨੀਆ ਲਈ ਦੇ ਦਈਏ, ਮਾਂ ਪਿਓ ਵੀ ਪੰਜਾਬੀ ਚ ਕਹਾਂ ਆਪਣਾ ਕੁੱਤਾ ਬੰਨ੍ਹ ਕੇ ਰੱਖਣਗੇ।
On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। Punjab ਦੇ ਫਰੀਦਕੋਟ ਦੇ ਵਿੱਚ ਜੋ ਹੋਇਆ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਗੁਰਵਿੰਦਰ ਸਿੰਘ, ਜਿਸ ਦੀ ਘਰਵਾਲੀ ਰੁਪਿੰਦਰ ਕੌਰ ਦੇ ਵੱਲੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਤਾਂ ਕਾਰਵਾਈ ਹੁਣ ਰੁਪਿੰਦਰ ਕੌਰ ਦੇ ਮਾਪਿਆਂ ਤੇ ਵੀ ਹੋਵੇਗੀ। ਗੁਰਵਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜਿਸ ਦੇ ਨਾਲ ਜੀਵਨ ਭਰ ਜਿਉਣ ਦੇ ਸੁਪਨੇ ਦੇਖੇ ਸੀ, ਪਰ ਉਸੇ ਘਰਵਾਲੀ ਦੇ ਵੱਲੋਂ ਉਸ ਨੂੰ ਮੌਤ ਦੇ ਘਾਟ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਤਾਰ ਦਿੱਤਾ ਗਿਆ। ਤਾਂ ਇਸੇ ਵਿਚਕਾਰ ਹੁਣ ਰੁਪਿੰਦਰ ਦੀ ਸਹੇਲੀ ਦੀ ਗ੍ਰਿਫਤਾਰੀ ਵੀ ਹੋਈ ਹੈ। ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਦੇ ਲਈ ਸਾਡੇ ਨਾਲ ਸੀਨੀਅਰ ਵਕੀਲ ਡਾਕਟਰ ਸੁਨੀਲ ਮੱਲਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ On Air ਤੇ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਸ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਗੁਰਵਿੰਦਰ ਸਿੰਘ ਨੂੰ ਜਿਸ ਤਰੀਕੇ ਦੇ ਨਾਲ ਰੁਪਿੰਦਰ ਕੌਰ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਮਾਪਿਆਂ ਦਾ ਇਕਲੌਤਾ ਪੁੱਤ ਸੀ, ਬਹੁਤ ਸੁਪਨੇ ਮਾਪਿਆਂ ਨੇ ਦੇਖੇ ਹੁੰਦੇ ਨੇ, ਪਰ ਜਦੋਂ ਕੁਝ ਅਜਿਹਾ ਵਾਪਰ ਜਾਵੇ ਤਾਂ ਇਹ ਕੁਝ ਸਮੇਂ ਲਈ ਮਾਪਿਆਂ ਦਾ ਤਾਂ ਸਭ ਕੁਝ, ਕੁਝ ਸਮੇਂ ਲਈ ਕਿਉਂ, ਜ਼ਿੰਦਗੀ ਭਰ ਦੇ ਲਈ ਸਭ ਕੁਝ ਉਹਨਾਂ ਦਾ ਉੱਜੜ ਜਾਂਦਾ ਹੈ।
ਬਦਨੀਤੀ, ਘਟੀਆਪਨ, ਲਾਲਚ, ਜਿਹੜੀਆਂ ਆਪਾਂ ਪੰਜਾਬੀ 'ਚ ਗਾਲਾਂ ਕੱਢਦੇ ਹਾਂ ਉਹ ਸਾਰੀਆਂ ਗਾਲਾਂ ਨਾਲ ਹੈ ਨਾ ਕਾਪੀ ਸਾਰੀ, ਔਰ ਜਲਾਲਤ, ਹੋਰ ਉਸ ਤੋਂ ਘਟੀਆ ਸ਼ਬਦ ਵੀ ਜਿਹੜੇ ਹੈਗੇ ਨੇ ਉਹ ਸਾਰੇ ਹੀ ਕਾਪੀ। ਉਹਦਾ ਅਸਲੀਅਤ ਵੇਖੀ ਤੇ ਇਸ ਜਿਹੜੀ ਹੈ ਰੁਪਿੰਦਰ ਕੌਰ ਹੈ, ਇਹਨੂੰ ਮੈਂ ਚੁੜੇਲ ਜਾਂ ਡੈਨ ਦਾ ਟਰ ਤਮਗਾ ਦਿੰਨਾ, ਕਿਉਂਕਿ ਇਹ ਕੁੜੀਆਂ ਦੀ ਕੈਟਾਗਰੀ 'ਚ ਨਹੀਂ। ਕੁੜੀਆਂ ਸਾਡੀਆਂ ਬਹੁਤ ਚੰਗੀਆਂ, ਸਾਰੇ ਵਰਲਡ ਦੀਆਂ ਚੰਗੀਆਂ। ਇਹ ਲੜਕੀਆਂ ਦੀ ਕੈਟਾਗਰੀ 'ਚੋਂ, ਧੀਆਂ ਦੀ ਕੈਟਾਗਰੀ 'ਚੋਂ, ਭੈਣਾਂ ਦੀ ਕੈਟਾਗਰੀ 'ਚੋਂ ਬਾਹਰ ਹੈ। ਜੇ ਕਿਸੇ ਨੇ ਸੱਚੀ ਮੁੱਚੀ ਚੁੜੇਲ ਵੇਖਣੀ ਹੋਵੇ ਤੇ ਇਹਨੂੰ ਵੇਖ ਲਵੇ, ਜਾਂ ਡੈਨ ਵੇਖਣੀ ਹੋਵੇ ਤੇ ਇਹਨੂੰ ਵੇਖ ਲਵੇ। ਜਿੰਨੇ ਸਿਰਫ ਇੱਕ ਘਟੀਆ ਗੱਲ ਕਰਨ ਲੱਗਾ, you are also like sister to me, ਜਿੰਨੇ ਆਪਣੇ ਸੈਕਸੁਅਲ ਸਵਾਦ ਲਈ ਬਹੁਤ ਘਟੀਆ ਗੱਲ ਕੀਤੀ ਹੈ। ਹਸਬੈਂਡ ਸੀਗਾ, ਫਿਰ ਕੀ ਲੋੜ ਸੀ? ਤੇ ਫਿਰ ਵੀ ਤੂੰ ਆਪਣੇ ਉਸ ਸਵਾਦ ਲਈ ਔਰ ਸਿਰਫ ਪੈਸੇ ਲਈ,
ਜ਼ਮੀਨੀ ਜ਼ਮੀਨੀ ਲਾਲਚ ਵੀ ਜਿਹੜਾ ਇਸ ਦੇ ਵਿੱਚ ਦੱਸਿਆ ਜਾ
ਉਹੀ ਹੋਈ ਤੇ ਲਾਲਚ ਲਈ, ਪੈਸੇ ਦਾ ਪੈਸੇ ਦਾ ਲਾਲਚ। ਰਚਨਾ ਤੇ ਉਹਨੇ ਇਹ ਰਚੀ ਸੀ ਕਿ ਮੈਂ ਇਹ ਸਾਬਤ ਕਰ ਦਾਂਗੀ ਕਿ ਬਾਹਰੋਂ ਡਾਕੂ ਆਏ, ਲੁਟੇਰੇ ਆਏ, ਮਾਰੇ ਮਾਰਿਆ ਇਹਨਾਂ ਨੇ ਤੇ ਚਲ ਗਏ। ਤੇ ਜਦੋਂ ਇੰਸਪੈਕਟਰ ਸਾਹਿਬ ਕਰ ਰਹੇ ਸੀ ਨਾ ਪੁੱਛਤਾਛ, ਕਹਿੰਦੇ ਵੀ ਤੇਰਾ ਸਾਰਾ ਸੋਨਾ ਤੇ ਲੈ ਗਏ ਤੇ ਤੇਰੀ ਚੈਨੀ ਕਿੱਦਾਂ ਗਲ 'ਚ ਰਹਿ ਗਈ, ਗਲ 'ਚ ਕਿਵੇਂ ਰਹਿ ਗਈ?
ਕਿਵੇਂ ਰਹਿ ਗਈ? ਬਿਲਕੁਲ।
ਤੋ ਕਹਿਣ ਦਾ ਭਾਵ ਹੈ ਕਿ ਜਿਹੜਾ ਚੋਰ ਹੈ ਉਹ ਬੋਲਦਾ ਹੈ, ਚੋਰੀ ਬੋਲਦੀ ਹੈ, ਡਕੈਤੀ ਬੋਲਦੀ ਹੈ, ਕਤਲ ਬੋਲਦਾ ਹੈ। ਸਾਡਾ ਵਕੀਲਾਂ ਦਾ ਡਾਇਲੋਗ ਹੁੰਦਾ ਕਿ ਕਤਲ ਬੋਲਦਾ, ਸਿਰਫ ਉਹਨੂੰ ਬੁਲਾਉਣ ਵਾਲਾ ਚਾਹੀਦਾ। ਸੋ ਉਹ ਸੋਨਾ ਵੀ ਚੋਰੀ ਕੀਤਾ, ਉਹ ਤਿੰਨ ਸੌ ਉਨਾਸੀ ਦਾ ਹੁਣ ਪਰਚਾ ਲੱਗਾ, ਵਿੱਚ ਐਡ ਹੋਇਆ ਕਿ ਨਹੀਂ ਹੋਇਆ ਉਹ ਵੀ ਦੇਖਣਾ ਪਏਗਾ, ਜਾਂ ਤਿੰਨ ਸੌ ਉਨਾਸੀ ਬੀ ਟੂ ਲੱਗੇਗੀ, ਕਿਉਂਕਿ ਰਿਕਵਰੀ ਆ ਉਸ ਗੋਲਡ ਦੀ। ਇਹਨਾਂ ਦੇ ਘਰੋਂ ਚੁੱਕ ਕੇ ਉਹਨੇ ਦਿੱਤਾ ਹੀ ਹੈ ਨਾ, ਚਾਹੇ ਮਾਂ ਪਿਓ ਨੂੰ ਦਿੱਤਾ ਤੇ ਚਾਹੇ ਕਿਸੇ ਸਹੇਲੀ ਭੈਣ ਨੂੰ ਦਿੱਤਾ, ਜਿਹਨੂੰ ਵੀ ਦਿੱਤਾ ਹੋਏਗਾ ਉਹ ਭਾਗੀਦਾਰ ਬਣਨਗੇ। ਸੋ ਪਲਾਨ ਕੀਤਾ ਸੀ, ਠੀਕ, ਮੰਨ ਲਓ ਇਹਨੇ ਜਾਣਾ ਹੀ ਸੀ ਤੇ ਚਲ ਜਾਂਦੀ, ਫਿਰ ਉਹਦੇ ਨਾਲ ਰਹਿੰਦੀ।
ਮਾਪਿਆਂ ਨੇ ਵੀ, ਗੁਰਵਿੰਦਰ ਦੇ ਮਾਪੇ ਵੀ ਇਹੀ ਕਹਿ ਰਹੇ ਨੇ ਕਿ ਜੇ ਤੂੰ ਸਾਡਾ ਪੁੱਤ ਛੱਡਣਾ ਸੀ ਤਾਂ ਤੂੰ ਤਲਾਕ ਦੇ ਦਿੰਦੀ, ਪਰ ਤੂੰ ਉਸ ਨੂੰ ਮੌਤ ਦੇ ਘਾਟ ਨਾ ਉਤਾਰਦੀ।
ਮੌਤ ਦੇ ਘਾਟ ਤੇ ਤਾਂ ਉਤਾਰਿਆ ਨਾ ਵੀ ਉਹਨੇ ਸੋਚਿਆ ਸੀ ਕਿ ਮੈਂ ਇਹਨੂੰ ਰੰਗ ਦੇ ਦਾਂਗੀ ਉਹਦਾ, ਫਿਰ ਮੈਂ ਇਸੇ ਘਰ 'ਚ ਰਹੀ ਜਾਊਂਗੀ, ਪੈਸਾ ਇੰਜੋਏ ਕਰਾਂਗੀ ਤੇ ਯਾਰ ਨਵਾਂ ਬੁਲਾ ਲਾਂਗੀ। ਤੇ ਇਹੋ ਜਿਹੀਆਂ ਜਿਹੜੀਆਂ ਚੁੜੇਲਾਂ ਨੇ ਇਹ ਫਿਰ ਉਸ ਤੋਂ ਬਾਅਦ ਵੀ ਯਾਰ ਬਦਲਦੀਆਂ, ਬਿਲਕੁਲ ਬਦਲਦੀਆਂ। ਇਹਨਾਂ ਨੂੰ ਜਿਨ੍ਹਾਂ ਨੂੰ ਭੈੜੇ ਸਵਾਦ ਪੈ ਜਾਂਦੇ ਨਾ, ਗੰਦੇ ਸਵਾਦ, ਇਹ ਲੋਕ ਇਹੋ ਕੁਛ ਕਰਦੇ ਆ। ਔਰ ਲਾਹਨਤ ਹੈ ਉਸ ਮਾਂ-ਬਾਪ ਤੇ ਜਿਨ੍ਹਾਂ ਨੇ ਇਹੋ ਜਿਹਾ ਬੱਚਾ ਜੰਮਿਆ, ਜਾਂ ਜਿਨ੍ਹਾਂ ਨੇ ਜੰਮਣ ਤੋਂ ਬਾਅਦ ਉਹਨੂੰ ਸੰਸਕਾਰ ਨਹੀਂ ਦਿੱਤੇ। ਜੇ ਸੰਸਕਾਰ ਦੇ ਦਿੱਤੇ ਸੀ ਤੇ ਉਸ ਤੋਂ ਬਾਅਦ ਜਦੋਂ ਉਹ ਵਿਗੜੀ ਸੀ ਉਦੋਂ ਉਹਨੂੰ ਜਗ ਜ਼ਾਹਰ ਨਹੀਂ ਕੀਤਾ, ਆਪਣੇ ਕੋਲੋਂ ਬੁਲਾ ਲਾ ਕੇ ਕਿਸੇ ਹੋਰ ਮਾਪਿਆਂ ਦੇ ਗਲ ਪਾਤੀ। ਔਰ ਜੇ ਮੈਂ ਗੱਲ ਕਰਾਂ ਉਹਨਾਂ ਦੀ ਵੀ, ਉਹ ਵੀ ਉਹਨਾਂ ਦਾ ਵੀ ਕਰੈਕਟਰ ਮਾੜਾ ਨਿਕਲਿਆ। ਜਦੋਂ ਰੁਪਿੰਦਰ ਦੇ ਮਾਪਿਆਂ ਦਾ, ਜਦੋਂ ਉਹ ਲੋਕ ਘਰ ਪਹੁੰਚੇ ਆ, ਪਹਿਲਾਂ ਰੁਪਿੰਦਰ ਦੇ ਮਾਪੇ ਪਹੁੰਚੇ ਆ, ਫਿਰ ਉਹਦੀ ਭੂਆ ਪਹੁੰਚੀ ਹੈ ਜਿਹੜੀ ਚਾਰ ਗਲੀਆਂ ਦੂਰ ਰਹਿੰਦੀ ਸੀ।
ਰੁਪਿੰਦਰ ਦੇ ਮਾਪਿਆਂ ਦਾ,
ਪਹੁੰਚ ਕੇ ਉਹਨਾਂ ਨੇ ਨਾ ਬੋਡੀ ਨੂੰ ਹੱਥ ਲਾਇਆ, ਨਾ ਉਸ ਸਰੀਰ ਦਾ ਮੂੰਹ ਢਕਿਆ, ਠੀਕ ਹੈ, ਸਾਡੇ ਕੋਲ ਤੇ ਉਹ ਵੀ ਨਹੀਂ ਕਿਹਾ ਜਾਂਦਾ, ਲਾਸ਼ ਵੀ ਨਹੀਂ ਕਿਹਾ ਜਾਂਦਾ ਇੰਨੇ ਸੋਹਣੇ ਵੀਰ ਨੂੰ। ਨਾ ਉਹਨਾਂ ਨੇ ਪੁਲਿਸ ਬੁਲਾਈ, ਨਾ ਉਹਨਾਂ ਨੇ ਮੈਡੀਕਲ ਏਡ ਦਿੱਤੀ, ਨਾ ਖੁਦ ਫਸਟ ਏਡ ਦਿੱਤੀ, ਨਾ ਚੁੱਕ ਕੇ ਉਹਨੂੰ ਹਸਪੀਟਲ ਲੈ ਕੇ ਗਏ। ਤੇ ਭੂਆ ਨੂੰ ਵੀ ਕਹਿੰਦੇ ਵੀ ਇਹਨੂੰ ਹੱਥ ਨਾ ਲਾਈਂ, ਤੇਰੇ ਫਿੰਗਰਪ੍ਰਿੰਟ ਆ ਜਾਣਗੇ। ਸੋ ਉਹਨਾਂ ਨੇ ਜਿਹੜਾ ਆਪਣੀ ਕੁੜੀ ਦਾ ਕਤਲ ਤੋਂ ਬਾਅਦ ਸਾਥ ਦਿੱਤਾ ਹੈ, they are also connived persons. ਮੈਂ ਤਾਂ ਇਹ ਕਹਿੰਦਾ ਵੀ ਉਹਨਾਂ ਦੀ ਕਨਾਈਵੈਂਸ ਨਾਲ ਸੀ, ਉਹਨਾਂ ਦੀ ਨੌਲੇਜ ਸੀਗੀ ਤੇ ਉਹਨਾਂ ਦੀ ਇੱਕ ਲੜਕੀ ਗਲਤ ਰਸਤੇ ਤੇ ਚੱਲ ਰਹੀ ਹੈ। ਕਿਉਂਕਿ ਕਹਿੰਦੇ ਨਾ ਉਹ ਗੁਰਦਾਸ ਮਾਨ ਜੀ ਦਾ ਗਾਣਾ ਹੈ, ਜਦੋਂ ਬਿੰਦੇ ਚਿੱਟੇ ਬਾਹਰ ਜਾਵੇ ਤੇ ਸ਼ੀਸ਼ੇ ਮੂਹਰੇ ਬਹਿ ਕੇ ਵਾਲ ਸਵਾਰਨ ਲੱਗੇ ਤੇ ਸਮਝੋ ਮਾਮਲਾ ਗੜਬੜ ਹੈ। ਤੇ ਮਾਮਲਾ ਗੜਬੜ ਮਾਂ ਪਿਓ ਨੂੰ ਦੇਖਿਆ ਹੋਣਾ। ਮੇਰੀ ਮੇਰੀ ਅੱਠ ਸਾਲ ਦੀ ਬੇਟੀ ਹੈ ਨਾ, ਉਹ ਮਾੜਾ ਜਿਹਾ ਵੀ ਜਿੱਦਣ ਉਹਦੇ ਨੰਬਰ ਘੱਟ ਆਉਂਦੇ ਆ, ਉਹ ਜਦੋਂ ਗੋਲ ਮੋਲ ਗੱਲਾਂ ਕਰਦੀ ਹੈ ਤੇ ਮੈਂ ਸਮਝ ਜਾਂਦਾ, ਕਿਉਂਕਿ ਮਿੰਟ ਮਿੰਟ ਅਸੀਂ ਇਕੱਠੇ ਰਹਿੰਦੇ ਹਾਂ। ਅਸੀਂ ਪਹਿਲ ਬਹੁਤ ਰੇਅਰ ਮਿਲਦੇ ਹਾਂ, ਮਹੀਨੇ ਦੋ ਮਹੀਨੇ ਬਾਅਦ ਵੀ ਮਿਲਦੇ ਹਾਂ, ਪਰ ਤੁਹਾਡੇ ਫੇਸ 'ਤੇ ਥੋੜ੍ਹਾ ਜਿਹਾ ਐਕਸਪ੍ਰੈਸ਼ਨ ਬਦਲੇਗਾ ਜਾਂ ਮੇਰੇ ਫੇਸ 'ਤੇ ਬਦਲੇਗਾ ਤੇ ਜੇ ਤੁਸੀਂ ਫੀਲ ਕਰ ਲਓਗੇ, ਸੈਂਸ ਹੈਗੀ ਸਾਡੇ ਅੰਦਰ ਕਿ ਮੇਰੀ ਨੀਤ 'ਚ ਕੀ ਚੱਲ ਰਿਹਾ, ਰਾਈਟ, ਕਿ ਮੈਂ ਤੁਹਾਨੂੰ ਜਵਾਬ ਦੇਣਾ ਚਾਹੁੰਦਾ, ਨਹੀਂ ਦੇਣਾ ਚਾਹੁੰਦਾ, ਜਾਂ ਟੈਲੀਫੋਨ 'ਤੇ ਵੀ ਤੁਹਾਡੇ ਨਾਲ ਗੱਲ ਕਰੂੰਗਾ। ਅੱਜ ਜਿਵੇਂ ਤੁਸੀਂ ਸਵੇਰੇ ਫੋਨ ਕੀਤਾ ਤੇ ਮੈਂ ਬਹਾਨਾ ਮਾਰਦਾ ਤੇ ਤੁਹਾਨੂੰ ਸਮਝ ਲੱਗ ਜਾਣੀ ਮੱਲਨ ਸਰ ਨੇ ਬਹਾਨਾ ਮਾਰਿਆ, ਮੈਨੂੰ ਇੰਟਰਵਿਊ ਨਹੀਂ ਦੇਣਾ ਚਾਹੁੰਦੇ, ਹੈ ਨਾ। ਸੋ ਕਹਿਣ ਦਾ ਭਾਵ ਉਹਨਾਂ ਨੂੰ ਆਪਣੀ ਲੜਕੀ ਬਾਰੇ ਪਤਾ ਨਹੀਂ ਲੱਗਾ, ਇਹ ਪੋਸੀਬਲ ਹੈ।
ਜੀ, ਇੱਥੇ ਤੁਹਾਨੂੰ ਰੋਕਣਾ ਚਾਹਾਂਗੀ। ਉਹ ਜਦੋਂ ਮੀਡੀਆ ਦੇ ਰੂਬਰੂ ਰੁਪਿੰਦਰ ਦੇ ਮਾਪੇ ਹੋਏ ਨੇ, ਪਿਓ ਦਾ ਖੁਦ ਰੋ ਰੋ ਕੇ ਉਸਦੇ ਬੁਰਾ ਹਾਲ ਹੈ। ਉਹ ਕਹਿ ਰਹੇ ਨੇ ਕਿ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਤੇ ਜਦੋਂ ਜੇਲ੍ਹ ਦੇ ਵਿੱਚ ਵੀ ਇੱਕ ਗੱਲਾਂ ਚੱਲੀਆਂ ਕਿ ਜੇਲ੍ਹ ਦੇ ਵਿੱਚ ਬੜਾ ਵੀ ਆਈ ਪੀ ਟਰੀਟਮੈਂਟ ਜਿਹੜਾ ਇਹਨਾਂ ਨੂੰ ਮਿਲ ਰਿਹਾ। ਉਸ ਤੋਂ ਬਾਅਦ ਵੀ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਕਿਸੇ ਵੀ ਤਰੀਕੇ ਦਾ ਵੀ ਆਈ ਪੀ ਟਰੀਟਮੈਂਟ ਨਹੀਂ ਮਿਲ ਰਿਹਾ, ਕਿਉਂਕਿ ਰੁਪਿੰਦਰ ਦੇ ਮਾਪਿਆਂ ਨੇ ਤਾਂ ਉਸ ਨੂੰ ਚੱਪਲਾਂ ਤੱਕ ਨਹੀਂ ਦਿੱਤੀਆਂ ਤੇ ਅਸੀਂ ਵੀ ਆਈ ਪੀ ਟਰੀਟਮੈਂਟ ਕਿੱਥੋਂ ਦੇ ਦਾਂਗੇ।
ਉਹਦੇ ਮਾਂ ਪਿਓ ਦਾ ਨਾਟਕਬਾਜ਼ੀ ਹੈ, ਮੈਂ ਸ਼ਰੇਆਮ ਕਹਿੰਦਾ। ਜੇ ਇੰਨਾ ਹੀ ਪਿਆਰ ਆਉਂਦਾ ਸੀ ਤਾਂ ਉਹਨਾਂ ਦਾ ਆਪਣਾ ਮੁੰਡਾ ਮਰਿਆ ਹੁੰਦਾ, ਉਸੇ ਥਾਂ 'ਤੇ ਲੰਮਾ ਪਿਆ ਹੁੰਦਾ, ਕਿਆ ਉਹ ਉਸ ਨੂੰ ਹਸਪਤਾਲ ਮੈਡੀਕਲ ਏਡ ਨਾ ਦਿੰਦੇ? ਕਿਆ ਉਹਦੇ ਲਈ ਐਫਰਟ ਨਾ ਕਰਦੇ? ਕਿਆ ਗਲੀ ਗੁਆਂਢ ਤੋਂ ਲੋਕ ਨਾ ਬੁਲਾਉਂਦੇ? ਜੇ ਆਪਣਾ ਸਕਾ ਮੁੰਡਾ ਲੰਮਾ ਪਿਆ ਹੁੰਦਾ ਨਾ ਤੇ ਜਾਨ ਖਾ ਜਾਂਦੇ ਉਹ ਪੂਰੇ ਏਰੀਏ ਦੀ, ਤੇ ਜਾ ਜਾ ਕੇ ਥਾਣੇ ਤੇ ਉੱਥੇ ਵਖਤਾ ਪਾਇਆ ਹੁੰਦਾ ਉਹਨਾਂ ਨੇ ਬਈ ਇਹ ਕਰੋ ਸਾਡਾ ਕੁਛ। ਕੀ ਐਫਰਟ ਕੀਤੀ ਉਹਨਾਂ ਨੇ ਉਸ ਬੱਚੇ ਨੂੰ ਬਚਾਉਣ ਤੋਂ? ਉਸ ਮੌਕੇ ਜਦੋਂ ਆਏ ਸੀ ਉਹ ਬਚਾ ਸਕਦੇ ਸੀ ਉਹਨੂੰ, ਕੀ ਪਤਾ ਚਾਰ ਸਾਹ ਪਏ ਹੁੰਦੇ। ਜਿਹੜਾ ਉਹਨਾਂ ਨੇ ਘੰਟਾ ਉੱਥੇ ਤਮਾਸ਼ਾ ਵੇਖਿਆ ਬਹਿ ਕੇ, ਇਹ ਆਪਣੇ ਮੁੰਡੇ ਲਈ ਵੀ ਉਹ ਕੁਛ ਕਰਦੇ? ਦਿਓ ਜਾਂ ਜਨਤਾ ਜਵਾਬ ਦਿਓ ਜਰਾ ਵੀ ਕਿਆ ਇਹ ਆਪਣੇ ਮੁੰਡੇ ਲਈ ਵੀ ਇਦਾਂ ਹੀ ਕਰਦੇ? ਜੇ ਉਹ ਮੁੰਡੇ ਦੀ ਸੌਰੀ ਟੂ ਕੋਟ ਕਿ ਲਾਸ਼ ਪਈ ਹੁੰਦੀ ਜਾਂ ਅੱਧ ਮਰਿਆ ਵੀ ਪਿਆ ਹੁੰਦਾ, ਕਿਆ ਇਦਾਂ ਹੀ ਪਿਆ ਰਹਿਣ ਦਿੰਦੇ? ਕਿਆ ਉਸ ਵੇਲੇ ਉਸ ਕੁੜੀ ਨੂੰ ਮਾਰ ਕੁੱਟ-ਕੁੱਟ ਕੇ ਨਾ ਮਾਰ ਦਿੰਦੇ ਜੇ ਇਹਨਾਂ ਦੀ ਨੂੰਹ ਹੁੰਦੀ ਵੀ ਠੀਕ ਹੈ ਤੂੰ ਸਾਡਾ ਮੁੰਡਾ ਮਾਰਿਆ, ਲੈ ਤੈਨੂੰ ਵੀ ਮਾਰਦੇ ਆ।
ਕਿਉਂ ਨਹੀਂ ਐਫਰਟ ਹੋਏ?
ਪਰ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ, ਗ੍ਰਿਫਤਾਰੀਆਂ ਲਗਾਤਾਰ ਹੋ ਰਹੀਆਂ ਨੇ, ਚੌਥੀ ਗ੍ਰਿਫਤਾਰੀ ਹੋ ਚੁੱਕੀ ਹੈ, ਤਾਂ ਰੁਪਿੰਦਰ ਦੇ ਮਾਪੇ ਕਿਉਂ ਨਹੀਂ ਗ੍ਰਿਫਤਾਰ ਹੋਏ? ਕਿਉਂਕਿ ਤੁਸੀਂ ਸਿੱਧੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਹੋ ਕਿ ਰੁਪਿੰਦਰ ਦੇ ਮਾਪਿਆਂ ਦਾ ਵੀ ਬਰੋਬਰ ਹੱਥ ਆ ਜਿੰਨਾ ਰੁਪਿੰਦਰ ਦਾ ਹੈ, ਤਾਂ ਜੇ ਉਹਨਾਂ ਨੇ ਵੀ ਕੋਈ ਉਸ ਨੂੰ ਚੱਕਿਆ ਨਹੀਂ, ਗੁਰਵਿੰਦਰ ਲੰਮਾ ਪਿਆ ਹੋਇਆ ਸੀਗਾ, ਉਸ ਨੂੰ ਚੱਕਿਆ ਨਹੀਂ, ਤਾਂ ਇਹੀ ਕਹਿਣ ਦਾ ਤੁਹਾਡਾ ਭਾਅ ਹੈ। ਤੇ ਹੁਣ ਤੱਕ ਪੁਲਿਸ ਦੀ ਕਾਰਵਾਈ ਢਿੱਲੀ ਤੁਸੀਂ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਸਭ ਤੋਂ ਪਹਿਲਾਂ ਤੇ ਰੁਪਿੰਦਰ ਕੌਰ ਦੇ ਪਿਛਲੇ ਦਸ ਪੰਦਰਾਂ ਦਿਨ ਦੇ ਕਿੱਥੇ ਕਿੱਥੇ ਫੋਨ ਗਏ, ਪੁਲਿਸ ਜ਼ਰੂਰ ਖੰਗਾਲਦੀ ਪਈ ਹੋਏਗੀ।
ਬਿਲਕੁਲ।
ਉਹਨਾਂ ਫੋਨਾਂ ਵਿੱਚੋਂ ਹੀ ਵਰਿੰਦਰ ਕੌਰ ਲੱਭੀ ਉਹਨਾਂ ਨੂੰ, ਪਲੱਸ ਵਰਿੰਦਰ ਕੌਰ, ਪਲੱਸ ਉਹਨਾਂ ਫੋਨਾਂ ਵਿੱਚੋਂ, ਪਲੱਸ ਇਹਦੀ ਸਟੇਟਮੈਂਟ ਕੁੜੀ ਦੀ ਜ਼ਰੂਰ ਪੁੱਛਤਾਛ ਚੱਲਦਾ ਪਿਆ ਹੋਏਗਾ ਕੰਮ। ਤੇ ਉਹਦੇ ਵਿੱਚ ਮਾਪਿਆਂ ਨਾਲ ਕਿੰਨੇ ਕੁ ਕੰਟੈਕਟ ਹੋਏ, ਮਾਪਿਓ ਦੀ ਸਪੋਰਟ ਕੀ ਸੀ ਪਹਿਲਾਂ ਤੇ ਬਾਅਦ ਚੋਂ, ਉਹ ਡੈਫੀਨੇਟਲੀ ਜੇ ਨਹੀਂ ਵੀ ਹੋਣਗੇ ਤੇ ਅਸੀਂ ਦਿਆਂਗੇ। ਦੇਖੋ, ਇਹਦੇ ਵਿੱਚ ਮੈਂ ਬੜਾ ਕਲੀਅਰ ਕਰਨਾ ਪਿਆ, ਜਿਹੜੇ ਫਰੀਦਕੋਟ ਵਕੀਲ ਸਾਹਿਬ ਕੰਮ ਕਰਦੇ ਪਏ ਨੇ, ਉਹ ਲੀਡ ਐਡਵੋਕੇਟ ਰਹਿਣਗੇ, ਮੈਂ ਉਹਨਾਂ ਦਾ ਸਪੋਰਟ ਐਡਵੋਕੇਟ ਬਣਾਂਗਾ, ਉਹ ਵੀ ਪਰਿਵਾਰ ਦੀ ਤੇ ਉਹਨਾਂ ਦੀ ਸਹਿਮਤੀ ਨਾਲ। ਮੈਂ ਆਪਣੇ ਆਈਡੀਆ ਜੋ ਮੇਰੇ ਦਿਲ 'ਚ ਨੇ, ਜੋ ਵੀ ਪ੍ਰੋਸੈਸ ਮੈਨੂੰ ਲੱਗਦਾ ਕਿ ਇਹ ਹੋਣਾ ਚਾਹੀਦਾ, ਮੈਂ ਉਸ ਚੀਜ਼ ਨੂੰ ਉਹਨਾਂ ਤੱਕ ਲੈ ਕੇ ਜਾਵਾਂਗਾ ਜੇ ਅਸੈਪਟ ਕਰਨਗੇ, ਕਿਉਂਕਿ ਉਹ ਲੀਡ ਐਡਵੋਕੇਟ ਨੇ, ਉਹਨਾਂ ਨੇ ਸਾਰਾ case day to day monitor ਕਰਨਾ। ਸੋ ਅਸੀਂ ਬਹਿ ਕੇ ਸਲਾਹ ਕਰਾਂਗੇ, ਜੇ ਪਰਿਵਾਰ ਠੀਕ ਸਮਝੇਗਾ ਤੇ ਉਸ ਚੀਜ਼ ਦੇ ਉੱਤੇ ਕਾਰਵਾਈ ਅਸੀਂ ਪਵਾਵਾਂਗੇ, ਹੰਡਰਡ ਪਰਸੈਂਟ ਪਵਾਵਾਂਗੇ, ਮੇਰੇ ਹਿਸਾਬ ਨਾਲ ਤੇ ਬਣਦੀ ਹੈ।
ਗੁਰਵਿੰਦਰ ਦੇ ਮਾਪਿਆਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਟੈਲੀਫੋਨਿਕ ਕੋਈ ਕਾਲ ਤੁਹਾਡੀ ਜਾਂ ਕੋਈ ਗੱਲਬਾਤ ਉਹਨਾਂ ਨੇ ਤੁਹਾਡੇ ਨਾਲ ਕੀਤੀ ਹੋਵੇ, ਕੁਝ ਆਪਣਾ ਦੁੱਖ ਸਾਂਝਾ ਕੀਤਾ ਹੋਵੇ?
ਡੈਫੀਨੇਟਲੀ ਜੀ, ਮੇਰੀ ਉਹਨਾਂ ਨਾਲ, ਮੈਨੂੰ ਕਿਸੇ ਪਹਿਲਾਂ ਉੱਥੋਂ ਦੇ ਪਿੰਡ ਦੇ ਸ਼ਾਇਦ ਸਰਪੰਚ ਸਾਹਿਬ ਸੀਗੇ, ਉਹਨਾਂ ਦੀ ਕਾਲ ਆਈ ਸੀ, ਉਹ ਕੁਦਰਤੀ ਉੱਥੇ ਬੈਠੇ ਸੀ ਉਦੋਂ ਮੈਂ ਕੋਰਟ 'ਚ ਸੀ, ਮੈਂ ਫੋਨ ਨਹੀਂ ਚੁੱਕ ਸਕਿਆ। ਫਿਰ ਉਸ ਤੋਂ ਬਾਅਦ ਮੈਂ ਕਾਲ ਬੈਕ ਕੀਤੀ ਤੇ ਉਹਨਾਂ ਨੇ ਕਿਹਾ ਜੀ ਗੁਰਵਿੰਦਰ ਦਾ ਪਿਆ ਪਰਿਵਾਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਕਿਹਾ ਮੈਨੂੰ ਨੰਬਰ ਦੇ ਦਿਓ, ਮੈਂ ਗੱਲ ਕਰ ਲੈਂਦਾ। ਸੋ ਮੇਰੇ ਕੋਲ ਨੰਬਰ ਆਇਆ, ਮੈਂ ਆਪ ਕਾਲ ਕੀਤੀ ਉਹਨਾਂ ਨੂੰ। ਮੈਂ ਕਿਹਾ ਪਾਪਾ ਜੀ, ਵਿਚਾਰੇ ਭਾਵੁਕ ਹੋਏ, ਆਪਾਂ ਵੀ ਹੋਏ, ਡੈਫੀਨੇਟਲੀ ਬਣਦਾ, ਮਤਲਬ ਨਹੀਂ ਰਿਹਾ ਜਾਂਦਾ ਜੀ। ਉਹਨਾਂ ਨੂੰ ਤੇ ਹਰ ਮਿੰਟ ਯਾਦ ਆਉਂਦਾ ਹੋਵੇ ਵੀ ਇੱਥੇ ਖਲੋਤਾ ਹੁੰਦਾ ਸੀ, ਇੱਥੇ ਇਹ ਕਰਦਾ ਸੀ। ਉਹਨਾਂ ਦੇ ਦਿਲ 'ਚ ਤੇ ਉਹਦੀ ਰੂਹ ਘੁੰਮਦੀ ਹੈ ਹਰ ਵੇਲੇ ਦੀ। ਤੇ ਉਸ ਚੀਜ਼ ਤੋਂ ਬਾਅਦ ਫਿਰ ਉਹਨਾਂ ਨਾਲ ਸਾਰੀ ਡਿਸਕਸ਼ਨ ਹੋਈ। ਸੋ ਕਈ ਚੀਜ਼ਾਂ ਹਾਲੇ ਮੈਂ ਨਹੀਂ ਜਨਤਕ ਕਰ ਸਕਦਾ। ਸੋ ਮੈਂ ਮਿਲਣ ਵੀ ਜਾਣਾ ਉਹਨਾਂ ਨੂੰ। ਹਾਂ, ਮੈਂ ਪੰਜ ਤਰੀਕ ਤੋਂ ਬਾਅਦ ਕੋਈ ਪਲਾਨ ਬਣਾ ਕੇ ਪ੍ਰੋਪਰ ਉਹਨਾਂ ਵਾਸਤੇ ਹੀ ਸਪੈਸੀਫਿਕਲੀ ਜਾਣਾ, ਕਿਉਂਕਿ ਹਾਲੇ ਕੋਰਟ 'ਚ ਛੁੱਟੀਆਂ ਨੇ, ਵਕੀਲ ਸਾਹਿਬ ਵੀ ਵਕੇਸ਼ਨ 'ਤੇ ਹੋਣਗੇ। ਸੋ ਮੈਂ ਪੰਜ ਤਰੀਕ ਤੋਂ ਬਾਅਦ ਉਹਨਾਂ ਨਾਲ ਗੱਲ ਕਰਾਂਗਾ, ਗੱਲ ਕਰਕੇ ਸਮਾਂ ਲਵਾਂਗਾ। ਜੇ ਪਹਿਲਾਂ ਦਾ ਕੋਈ ਸਬੱਬ ਬਣਿਆ ਤੇ ਪਹਿਲਾਂ, ਤੇ ਫਿਰ ਮੈਂ ਉਹਨਾਂ ਨੂੰ ਮਿਲ ਕੇ ਆਉਣਾ ਜੀ, ਜਾ ਕੇ ਸਾਰੀ ਪਲੈਨਿੰਗ ਕਰਾਂਗੇ, ਸੋਚਾਂਗੇ ਜੋ ਵੀ ਲੀਗਲ ਰਾਈਟ ਬਣਦਾ। ਈਵਨ ਮੈਂ ਇੱਕ ਹੋਰ ਚੀਜ਼ ਵੀ ਪ੍ਰਪੋਜ਼ ਕੀਤੀ, ਮੈਂ ਬਾਕੀ ਵਕੀਲ ਭੈਣ ਭਰਾਵਾਂ ਨੂੰ ਵੀ ਆਈਡੀਆ ਦੇ ਦਿੰਦਾ, ਮੇਰੀ ਥਾਟ ਹੈ, ਇਹਨੂੰ ਸੋਚ ਕੇ ਦੇਖਿਓ, ਇਹਦੇ ਤੇ ਆਪਾਂ ਵਰਕ ਕਰਦੇ ਹਾਂ ਔਰ ਇਹ ਮੈਨੂੰ ਲੱਗਦਾ ਜਾਇਜ਼ ਹੈ।
ਦੇਖੋ, ਜਦੋਂ ਮੈਂ ਪਹਿਲਾਂ ਪਹਿਲੀ ਗੱਲ ਕਰਦਾ ਐਮ ਏ ਸੀ ਟੀ, ਜਦੋਂ ਕੋਈ ਐਕਸੀਡੈਂਟਲ ਡੈਥ ਹੁੰਦੀ ਹੈ, ਡੈਥ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਜੱਜਮੈਂਟ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹਦੇ ਵਿੱਚ ਕੰਪਨਸੇਸ਼ਨ ਦਾ ਪ੍ਰੋਸੈਸ ਲਿਖਿਆ ਹੈ ਵੀ ਬੰਦੇ ਦੀ ਏਜ, ਬੰਦੇ ਦਾ ਕੁਆਲੀਫਿਕੇਸ਼ਨ, ਬੰਦੇ ਦਾ ਕਾਰੋਬਾਰ ਕੀ ਸੀ, ਉਹਦੀਆਂ ਫਿਊਚਰ ਪ੍ਰੋਜੈਕਸ਼ਨ ਕੀ ਸੀ, ਮਾਂ-ਬਾਪ, ਭੈਣ ਭਾਈ, ਬੱਚਿਆਂ ਦੀ, ਵਾਈਫ ਦੀ ਕਿੰਨਿਆਂ ਦੀ ਲਾਇਬਿਲਿਟੀ ਸੀ ਉਹਦੇ ਸਿਰ 'ਤੇ ਤੇ ਉਹਦੀ ਤਰੱਕੀ ਕਿੰਨੀ ਕੁ ਹੋ ਸਕਦੀ ਸੀ, ਉਹਦੇ ਮੁਤਾਬਕ ਉਹਨੂੰ ਕੰਪਨਸੇਸ਼ਨ ਮਿਲਦੀ ਹੈ। ਸਭ ਤੋਂ ਵੱਡੀ ਕੰਪਨਸੇਸ਼ਨ ਪੰਜ ਕਰੋੜ ਬਾਈ ਲੱਖ ਰੁਪਈਆ ਅੰਮ੍ਰਿਤਸਰ ਦੀ ਅਸ਼ੋਕ ਵਾਟਿਕਾ ਸਕੂਲ ਵਾਲਿਆਂ ਦੇ ਪਰਿਵਾਰ ਨੂੰ ਮਿਲਿਆ ਸੀਗਾ। ਅੰਮ੍ਰਿਤਸਰ ਦੀ ਸੈਸ਼ਨ ਕੋਰਟ, ਖਿੱਚੀ ਸਰ ਦੀ ਕੋਰਟ ਨੇ ਉਦੋਂ ਅਵਾਰਡ ਕੀਤਾ ਸੀ। ਆਲਮੋਸਟ ਮੈਂ ਬਾਰਾਂ ਤੇਰਾਂ ਸਾਲ ਪੁਰਾਣੀ ਗੱਲ ਕਰ ਰਿਹਾ। ਇਸੇ ਤਰ੍ਹਾਂ ਜੇ ਮੈਂ ਇਸ ਵੀਰ ਦੀ ਗੱਲ ਕਰਾਂ, ਇਸ ਵੀਰ ਦਾ ਮਰਡਰ ਕੀਤਾ ਗਿਆ। ਮਰਡਰ ਜਿਹਨੇ ਕੀਤਾ ਉਹ ਅਕਿਊਜ਼ ਹੈ, ਗਿਲਟੀ ਮਾਈਂਡ ਹੈ। ਮਾਂ-ਬਾਪ ਦੇ ਨਜ਼ਰੀਏ ਨਾਲ ਵੇਖਾਂ ਤੇ ਇੱਕ ਐਕਸੀਡੈਂਟ ਹੈ ਵੀ ਇੰਟੈਂਸ਼ਨਲ ਮਰਡਰ ਜਿਹਦੇ 'ਚ ਡੈਥ ਹੁੰਦੀ ਹੈ। ਜੇ ਡੈਥ ਪੈਨਲਟੀ ਆਪਾਂ ਐਮਏਸੀਟੀ ਕਲੇਮ ਮੁਤਾਬਕ ਕੈਲਕੂਲੇਟ ਕਰੀਏ ਇਸੇ ਵੀਰ ਦੀ, ਤੇ ਉਹ ਲਗਭਗ ਮੇਰੇ ਹਿਸਾਬ ਨਾਲ ਬਾਰਾਂ ਤੋਂ ਚੌਦਾਂ ਕਰੋੜ ਬਣੂਗੀ। ਬਾਕੀ ਮੈਂ ਹਲੇ ਕੈਲਕੂਲੇਸ਼ਨ ਨਹੀਂ ਕੀਤੀ, ਮੇਰੇ ਕੋਲ ਪੇਪਰਸ ਨਹੀਂ ਆਏ। ਪੇਪਰ ਆਉਣ ਤੋਂ ਬਾਅਦ ਜਿੰਨੀ ਵੀ ਉਹ ਬਣਦੀ ਹੈ, ਸੈਕਸ਼ਨ ਤਿੰਨ ਸੌ ਸਤਵੰਜਾ 'ਚ ਆਪਾਂ ਕੰਪਲੇਂਟ ਮੂਵ ਕਰ ਸਕਦੇ ਹਾਂ, ਕੰਪਨਸੇਸ਼ਨ ਦੀ ਪਟੀਸ਼ਨ ਲਾ ਸਕਦੇ ਹਾਂ ਇਸੇ ਕੇਸ ਦੇ ਵਿੱਚ ਹੀ ਸੈਕਸ਼ਨ ਤਿੰਨ ਸੌ ਸਤਵੰਜਾ 'ਚ ਕਿ ਇਹ ਬੱਚੇ ਜੇ ਜਿੰਦਾ ਰਹਿੰਦਾ ਤੇ ਇਹਦੀਆਂ ਫਿਊਚਰ ਪ੍ਰੋਜੈਕਸ਼ਨਸ ਬਣਨੀਆਂ ਸੀ। ਉਹਦੇ 'ਚ ਪ੍ਰੋਵੀਜ਼ਨ ਹੈ। ਉਹ ਕੋਰਟ ਉਹਨੂੰ ਜ਼ਰੂਰ ਜਦੋਂ ਇਹਦੇ 'ਚ ਲਾਈਨ ਵੀ ਲਿਖੀ ਹੈ, in the payment to any person of compensation for any loss or injury caused by the offense। Offense ਤੋਂ ਜਿਹੜੀ ਵੀ ਕਾਜ਼ ਇੰਜਰੀ ਹੋਈ ਚ ਡੈਥ ਹੋਈ ਹੈ, ਠੀਕ ਹੈ। When any person is convicted or any offense for having caused death or another, ਉਹ ਵੀ ਦਿੱਤੀ ਹੈ ਜਿਹਦੇ 'ਚ ਫੈਟਲ ਐਕਸੀਡੈਂਟ ਐਕਟ ਲੱਗਦਾ ਹੈ, ਰਾਈਟ ਜੀ। ਫਿਰ when any person is convicted or any offence which includes theft, criminal A B C D, ਇਹ ਸਾਰੇ ਤੇ ਤਿੰਨ ਸੌ ਸਤਵੰਜਾ ਦੋ, ਇਹਦੇ ਵਿੱਚ ਅਸੀਂ ਇੱਕ ਐਪਲੀਕੇਸ਼ਨ ਬਣਾ ਕੇ ਦਈਏ ਕਿ ਜਦੋਂ ਵੀ honourable court quantum of sentence decide ਕਰੇ ਤੇ ਉਹਦੇ ਵਿੱਚ ਇੱਕ ਸੈਂਟੈਂਸ ਹੈ, ਉਹਨੂੰ ਫਾਂਸੀ ਜਾਂ ਉਮਰ ਕੈਦ ਹੋਣੀ ਹੈ, ਤੀਜੀ ਪ੍ਰੋਵੀਜ਼ਨ ਹੀ ਕੋਈ ਨਹੀਂ ਬਚੀ। ਉਮਰ ਕੈਦ ਦਾ ਮਤਲਬ ਹੈ ਕਿ ਡੈੱਡ ਬੋਡੀ ਬਾਹਰ ਆਉਣੀ ਹੈ। ਤੇ ਜਦੋਂ ਕੰਪਨਸੇਸ਼ਨ ਡਿਸਾਈਡ ਕਰੇ ਤੇ ਉਹ ਰੂਟੀਨ 'ਚ ਹਜ਼ਾਰ ਲੱਖ, ਦੋ ਲੱਖ, ਪੰਜ ਲੱਖ ਨਾ ਕਰੇ। ਇਸ ਬੱਚੇ ਦੀ ਜਿਹੜੀ ਨੈਟ ਵਰਥ ਬਣਦੀ ਸੀ ਜਾਂ ਪ੍ਰੋਜੈਕਟਡ ਬਣਦੀ ਸੀ, ਉਹ ਐਕਸ ਜਿਹੜੀ ਅਮਾਉਂਟ ਐਜ਼ ਪਰ ਐਮਏਸੀਟੀ ਦੇ ਫਾਰਮੂਲੇ ਨਾਲ ਇੰਨੀ ਬਣਦੀ ਸੀ, ਤੇ ਆਨਰੇਬਲ ਕੋਰਟ ਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਇਹਦੋਂ ਇਹਦੀ ਜਦੋਂ ਫਾਈਨ ਅਵਾਰਡ ਕਰੇ ਤੇ ਐਸ ਟਿਊਨ ਨਾਲ ਕਰੇ। ਇਨ ਕੇਸ ਉਹ ਨਹੀਂ ਕਰਦੀ ਤੇ ਮੈਂ ਫਿਊਚਰ ਅਗਲੀ ਕੋਰਟ ਜਾ ਕੇ ਅਪੀਲ ਪਾ ਸਕਦਾ। ਜੇ ਐਕਸੀਡੈਂਟ 'ਚ ਇੰਨਾ ਕਲੇਮ ਹੈ, ਇਹ ਵੀ ਤੇ ਇੰਟੈਂਸ਼ਨਲ ਕੀਤਾ ਨਾ, ਉਹ ਤੇ ਅਨਇੰਟੈਂਸ਼ਨਲ ਹੁੰਦਾ। ਤੇ ਇੰਟੈਂਸ਼ਨਲ 'ਚ ਤੇ ਮੈਂ ਕਹਿੰਦਾ ਸੌ ਗੁਣਾ ਵੱਧ ਹੋਣੀ ਚਾਹੀਦੀ ਹੈ ਘੱਟੋ ਘੱਟ। ਰੇਪ ਵਿਕਟਮ ਵਾਸਤੇ ਵੀ ਹੈਗੀ ਹੈ, ਠੀਕ ਹੈ ਨਾ, ਪਰ ਉਹ ਜੈਨੂਇਨ ਹੋਵੇ, ਪਰ ਜਿਹਦੇ ਵਿੱਚ ਮੈਟਰ ਕੰਪਰੋਮਾਈਜ਼ ਨਹੀਂ ਹੋਇਆ। ਇਹ ਸਾਡੇ ਕਾਨੂੰਨ ਦੀ ਗ੍ਰੰਥ ਹੈ, ਸਾਡਾ ਧਾਰਮਿਕ ਗ੍ਰੰਥ ਵੀ ਹੈ ਤੇ ਕਾਨੂੰਨ ਦਾ ਗ੍ਰੰਥ ਵੀ ਹੈ। ਇਹਦੇ ਵਿੱਚ ਸੈਕਸ਼ਨ ਤਿੰਨ ਸੌ ਸਤਵੰਜਾ ਪੁਰਾਣਾ ਸੀ ਆਰ ਪੀ ਸੀ ਦਾ ਤੇ ਨਵਾਂ ਬੀ ਐਨ ਐਸ ਐਸ ਦਾ ਤਿੰਨ ਸੌ ਛਿਆਨਵੇਂ। ਇਹ ਤੁਸੀਂ ਪੜ੍ਹੋ ਮੇਰੇ ਵਕੀਲ ਭਰਾ, ਔਰ ਮੈਂ ਇਹਦੇ ਹਿਸਾਬ ਨਾਲ ਹੀ ਮੈਂ ਕੋਸ਼ਿਸ਼ ਕਰਾਂਗਾ ਕਿ ਪਰਿਵਾਰ ਨੂੰ ਕੰਪਨਸੇਸ਼ਨ ਲੈ ਕੇ ਦਵਾਂ ਜਾਂ ਐਪਲੀਕੇਸ਼ਨ ਮੂਵ ਕਰਾਂ। ਆਨਰੇਬਲ ਕੋਰਟ ਜੋ ਡਿਸੀਜਨ ਲਏਗੀ, ਉਹਦੀ ਅੱਗੋਂ ਅਪੀਲ ਪਾਵਾਂਗੇ ਜਾਂ ਜੋ ਵੀ ਕਰਾਂਗੇ। ਸੋ ਇਸੇ ਤਰ੍ਹਾਂ ਹੀ ਜਦੋਂ ਫਿਰ ਹੁਣ ਅਗਲਾ ਇਹਦਾ ਇਹਦੇ ਇਫੈਕਟ ਕੀ ਆਉਣਗੇ, ਰੈਟਰੋਸਪੈਕਟਿਵ ਇਫੈਕਟ। ਹੁਣ ਮੰਨ ਲਓ ਕੋਰਟ ਨੇ ਪੰਜ ਕਰੋੜ ਦੇ ਦਿੱਤਾ ਅਵਾਰਡ, ਮੰਨ ਲੈਂਦੇ ਆ। ਹੁਣ ਜਦ ਤੱਕ ਜਿਹੜੇ ਦੋਸ਼ੀ ਨੇ ਉਹ ਪੰਜ ਕਰੋੜ ਰੁਪਇਆ ਪੇ ਨਹੀਂ ਕਰਦੇ, ਤਦ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਣੀ। ਐਸ ਓ ਐਸ ਜਾਂ ਪੇਰੋਲ ਜਿਹੜੀ ਜਦੋਂ ਉਹਨਾਂ ਨੂੰ ਜੇ ਤੇ ਫਾਂਸੀ ਲੱਗ ਗਈ ਫਿਰ ਤੇ ਗੱਲ ਹੀ ਮੁੱਕ ਗਈ, ਤਾਂ ਵੀ ਪੈਸੇ ਦੇਣੇ ਪੈਣੇ ਆ, ਉਹ ਦੇਣ ਚਾਹੇ ਉਹਨਾਂ ਦੇ ਪੇਰੈਂਟਸ ਦੇਣ। ਤੇ ਕਿਉਂਕਿ ਪ੍ਰਾਪਰਟੀ 'ਚ ਤੇ ਹਿੱਸਾ ਹੈਗਾ ਨਾ ਇਸ ਕੁੜੀ ਦਾ, ਆਪਣੇ ਮਾਂ ਪਿਓ ਜੇ ਬੇਦਖਲ ਵੀ ਕਰਦੇ ਆ ਤੇ ਉਹਨਾਂ ਦੀ ਇੰਟੈਂਸ਼ਨ ਫਿਰ ਸਾਬਤ ਹੋਏਗੀ, ਉਸ ਪ੍ਰਾਪਰਟੀ 'ਚ ਉਸ ਕੁੜੀ ਦਾ ਹਿੱਸਾ ਵੇਚ ਕੇ ਦੇਣਗੇ ਜਿਹੜੀ ਉਹਦੇ ਪੇਕਿਆਂ ਦੀ ਹੈ, ਰੁਪਿੰਦਰ ਕੌਰ ਦੇ ਪੇਕਿਆਂ ਦੀ, ਉਹਦੇ ਵਿੱਚ ਉਹਦਾ ਹਿੱਸਾ ਹੈਗਾ, ਉਹ 'ਚੋਂ ਵੇਚ ਕੇ ਪੈਸੇ ਪੂਰੇ ਹੋਣਗੇ। ਸੋ ਕਿਸੇ ਵੀ ਸੂਰਤ ਤੇ ਫਿਰ ਇਹੋ ਜਿਹੇ ਨੂੰ ਛੱਡਿਆ ਨਹੀਂ ਜਾਂਦਾ ਔਰ ਇਹ ਸੱਟ ਵੱਜਣੀ ਚਾਹੀਦੀ ਹੈ। ਪੈਸੇ ਦੀ ਇਸ ਪਰਿਵਾਰ ਨੂੰ ਲੋੜ ਨਹੀਂ ਨਾ। ਮੈਂ ਉਹਨਾਂ ਨੂੰ ਦੱਸੀ ਜਦੋਂ ਗੱਲ, ਕਹਿੰਦੇ ਪੁੱਤ ਪੈਸੇ ਕਿਉਂ ਲੈਣੇ ਆਪਾਂ, ਛੱਡ ਪਰਾਂ। ਮੈਂ ਕਹਿੰਦਾ ਨਹੀਂ ਪਾਪਾ ਜੀ, ਸਜ਼ਾ ਦੇਣ ਲਈ ਲੈਣੇ ਆ, ਲੈ ਕੇ ਕਿਸੇ ਚੰਗੇ ਕੰਮ ਲਾ ਦਾਂਗੇ, ਹਸਪਤਾਲ, ਗੁਰਦੁਆਰਾ, ਮੰਦਰ, ਕੁਛ ਬੱਚਿਆਂ ਨੂੰ ਦਿਓਗੇ, ਭਰਾ ਸਾਡਾ ਵਾਪਸ ਨਹੀਂ ਆਉਣਾ, ਪਰ ਇੱਕ ਮਿਸਾਲ ਆਪਾਂ ਦੁਨੀਆ ਲਈ ਦੇ ਦਈਏ ਵੀ ਇੱਦਾਂ ਦੀ ਦਾ ਵੀ ਕੰਮ ਹੁੰਦੇ ਨੇ ਤੇ ਅੱਗੋਂ ਥਰ ਥਰ ਕੰਬਣਗੇ, ਮਾਂ ਪਿਓ ਵੀ, ਪੰਜਾਬੀ 'ਚ ਕਹਾਂ, ਆਪਣਾ ਕੁੱਤਾ ਬੰਨ੍ਹ ਕੇ ਰੱਖਣਗੇ, ਉਹ ਖੁੱਲ੍ਹਾ ਨਹੀਂ ਛੱਡਣਗੇ ਜੰਗਲੀ ਤੋਂ, ਪਤਾ ਵੀ ਇੰਨੀ ਕੰਪਨਸੇਸ਼ਨ ਦੇਣੀ ਪੈਂਦੀ ਹੁੰਦੀ ਹੈ। ਔਰ ਜਦੋਂ ਇਹੋ ਜਿਹੀ ਵਾਰਦਾਤ ਹੋਣ ਵਾਲੀ ਹੋਏਗੀ, ਉਹਨਾਂ ਨੂੰ ਪਤਾ ਹੁੰਦਾ ਹੈ, ਕਿਉਂਕਿ ਮਾਂ ਬਾਪ ਨਾਲ ਮਾੜੀ ਮੋਟੀ ਗੱਲ ਹੁੰਦੀ ਹੈ ਔਰ ਉਹਦੇ 'ਚ ਪਤਾ ਹੋਏਗਾ ਉਹਨਾਂ ਨੂੰ, ਕੋਈ ਉਤਰਾ ਮੈਂ ਗਰੰਟੀ ਲੈਂਦਾ। ਸੋ ਉਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂ ਗੁਪਤ ਹੋਏ ਨੇ, ਲੋਕਾਂ ਦੇ ਸਾਹਮਣੇ ਇਹ ਕੁਛ ਕਰ ਰਹੇ ਨੇ ਔਰ ਰਿਐਲਿਟੀ 'ਚ ਦੱਸ ਰਿਹਾ, ਉਹਨੂੰ ਉੱਥੇ ਫੈਸਿਲਿਟੀਆਂ ਮਿਲ ਰਹੀਆਂ, ਜੇਲ੍ਹ 'ਚ ਮਿਲ ਰਹੀਆਂ ਫੈਸਿਲਿਟੀਆਂ, ਸਾਡੇ ਵੀ ਸੈੱਲ ਨੇ।
ਅੱਛਾ, ਤੁਸੀਂ ਕਿਹਾ ਕਿ ਜੇਲ੍ਹ ਦੇ ਵਿੱਚ ਫੈਸਿਲਿਟੀਜ਼ ਮਿਲ ਰਹੀਆਂ ਨੇ, ਕੀ ਫੈਸਿਲਿਟੀਜ਼ ਮਿਲ ਰਹੀਆਂ ਨੇ? ਰੁਪਿੰਦਰ ਇੰਨੀ ਵੱਡੀ ਵਿਕਟਮ ਆ ਜੋ ਜਿਹਨੇ ਆਪਣੇ ਘਰ ਵਾਲੇ ਨੂੰ ਇਸ ਦੋਸ਼ੀ ਹੈ ਇੰਨੀ ਵੱਡੀ, ਜਿਹਨੇ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤੇ ਕੀ ਫੈਸਿਲਿਟੀਜ਼ ਜਿਹੜੀਆਂ ਨੇ ਜੇਲ੍ਹ ਦੇ ਵਿੱਚ ਪ੍ਰੋਵਾਈਡ ਹੋ ਰਹੀਆਂ ਨੇ?
ਵਿਕਟਮ ਨਹੀਂ, ਦੋਸ਼ੀ ਹੈ। ਚਲੋ ਆਪਾਂ ਉਹਦੇ ਤੇ ਗੱਲ ਨਹੀਂ ਕਰਦੇ ਵੀ ਕੀ ਹੋ ਰਹੀਆਂ ਨੇ, ਉਹ ਹਲੇ ਗੁਪਤ ਰਹਿਣ ਦਿਓ। ਸਾਨੂੰ ਵੀ ਕਿਸੇ ਮਤਲਬ ਸਿਕਿਉਰ ਬੰਦਿਆਂ ਨੇ ਹੀ ਮੈਸੇਜ ਭੇਜਦੇ ਨੇ। ਸਾਡੇ ਵੀ ਕਹਿ ਲਓ ਜਿਹੜੇ ਜੇਲ੍ਹ 'ਚ ਬੰਦੇ ਬੈਠੇ ਨੇ, ਸਾਡੇ ਵੀ ਫੈਨ ਹੈ, ਸਾਡੇ ਵੀ ਪਿਆਰ ਕਰਨ ਵਾਲੇ ਹੈ, ਸੂਚਨਾ ਪਹੁੰਚਦੀ ਹੈ। ਬਟ ਮੈਂ ਕਲੀਅਰ ਕਹਿ ਰਿਹਾ ਜੇਲ੍ਹ ਪ੍ਰਸ਼ਾਸਨ ਨੂੰ ਵੀ ਕਿ ਥੋੜ੍ਹੇ ਜਿਹੇ ਅਲਰਟ ਰਹੋ, ਜੇ ਇਹੋ ਜਿਹੀਆਂ ਫੈਸਿਲਿਟੀਆਂ ਤੁਸੀਂ ਉਹਨਾਂ ਨੂੰ ਦਿੰਦੇ ਹੋ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਪਿੱਛੇ, ਤੇ ਤੁਹਾਡੀ ਮਤਲਬ ਪੁੱਛਤਾਛ ਹੋ ਸਕਦੀ ਹੈ।
ਇੱਕ ਜ਼ਰੂਰ ਤੁਸੀਂ ਵੀਰਿੰਦਰ ਬਾਰੇ ਤੇ ਵਿਸ਼ਵ ਵਿਸ਼ੂ ਵਿਸ਼ੂ ਜਿਹਨੂੰ ਕਹਿੰਦੇ ਨੇ, ਉਸ ਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਕਿ ਉਸ ਦਾ ਗੁਰਵਿੰਦਰ ਦੇ ਇਸ ਕਤਲ ਦੇ ਵਿੱਚ ਇਹਨਾਂ ਦੋਵਾਂ ਦਾ, ਜੋ ਦੋਸਤ ਅੱਗੇ ਫੜੇ ਗਏ ਨੇ, ਇਹਨਾਂ ਦੋਵਾਂ ਦਾ ਕੀ ਰੋਲ ਰਿਹਾ?
ਦੇਖੋ, ਵਿਸ਼ੂ ਦਾ ਤਾਂ ਬੜਾ ਸਿੱਧਾ ਸਿੱਧਾ ਰੋਲ ਹੈ। ਉਹ ਤੇ ਮੌਕੇ ਤੇ ਨਾਲ ਆਇਆ ਸੀ, ਉਹਨੇ ਕਤਲ ਐਗਜ਼ੀਕਿਊਟ ਕਰਨ 'ਚ ਪੂਰੀ ਹੈਲਪ ਕੀਤੀ ਹੈ ਔਰ ਪੂਰਾ ਸਾਥ ਦਿੱਤਾ ਹੈ, ਪੂਰਾ ਪ੍ਰੈਕਟੀਕਲੀ ਇਨਵੋਲਵਡ ਵੀ ਰਿਹਾ, ਜੋ ਸੂਚਨਾਵਾਂ ਮਿਲੀਆਂ ਨੇ। ਵੀਰਿੰਦਰ ਕੌਰ ਨਾਲ ਕੁਝ ਦੇਰ ਪਹਿਲਾਂ ਗੱਲ ਹੋਈ ਹੈ ਇਹਦੀ, ਰੁਪਿੰਦਰ ਕੌਰ ਦੀ। ਇਹ ਜਦੋਂ ਕੈਨੇਡਾ ਗਈ ਹੈ ਨੇ, ਉੱਥੇ ਜਾ ਕੇ ਕ੍ਰਿਮੀਨੋਲੋਜੀ ਦੀ ਪੜ੍ਹਾਈ ਵੀ ਕੀਤੀ ਹੈ। ਤੇ ਵੀਰਿੰਦਰ ਕੌਰ ਨਾਲ ਜਿੱਥੋਂ ਤੱਕ ਸਾਨੂੰ ਸੁਣਿਆ ਮਿਲਿਆ, ਹਲੇ ਕੱਚੀ ਪੱਕੀ ਗੱਲ ਮੈਂ ਕਰ ਰਿਹਾ, ਜਿਹੜਾ ਇੰਜੈਕਸ਼ਨ ਲਾਇਆ ਸਾਡੇ ਵੀਰ ਨੂੰ, ਉਹ ਇੰਜੈਕਸ਼ਨ ਦੀ ਨੌਲੇਜ ਤੇ ਇੰਜੈਕਸ਼ਨ ਦੀ ਸ਼ਾਇਦ ਜੋ ਵੀ ਟੈਕਨੀਕ ਸਪਲਾਈ ਉਹ ਵੀਰਿੰਦਰ ਕੌਰ ਨੇ ਦਿੱਤੀ ਹੈ ਵੀ ਇਸ ਤਰ੍ਹਾਂ ਇਹ ਵਾਲਾ ਇੰਜੈਕਸ਼ਨ ਲਾ ਦੀ ਤੇ ਮਰ ਜਾਏਗਾ। ਇਹਨੂੰ ਵੀ ਬਰਾਬਰ ਦੀ ਸਜ਼ਾ ਹੋਣੀ ਹੈ।
ਸਜ਼ਾ ਬਰਾਬਰ ਦੀ ਹੋਵੇਗੀ, ਜਿਸ ਤਰੀਕੇ ਦੇ ਨਾਲ ਰੁਪਿੰਦਰ ਤੇ ਉਸਦੇ ਆਸ਼ਿਕ ਨੂੰ ਜਿੰਨੀ ਸਜ਼ਾ ਮਿਲੇਗੀ ਉਨੀ ਹੀ ਇਹਨਾਂ ਦੋਵਾਂ ਨੂੰ ਮਿਲੇਗੀ?
ਦੇਖੋ, ਮਾਨਯੋਗ ਸੁਪਰੀਮ ਕੋਰਟ ਦੀਆਂ ਬੜੀਆਂ ਜੱਜਮੈਂਟ ਕਹਿੰਦੀਆਂ। ਹੁਣ ਤੁਸੀਂ ਮੈਂ ਤੁਸੀਂ ਮੇਰੀ ਭਾਵੇਂ ਭੈਣ ਹੋ, ਮੈਂ ਤੁਹਾਨੂੰ ਕਹਾਂ ਮਾਰ ਦੇ ਨੂੰ, ਵਕੀਲ ਸਾਹਿਬ ਬੈਠੇ ਨਾ, ਕੰਧ ਤੇ ਮਾਰ ਕੇ ਆ ਚਪੇੜ, ਮੈਂ ਤੇਰੇ ਨਾਲ ਬੈਠਾ ਜਾ, ਤੇ ਨੇੜੇ ਜਾ ਕੇ ਮੈਂ ਕਹਾਂ ਮਾਰ ਦੇ, ਫਿਰ ਦੇਖੀ ਜਾਏਗੀ, ਹੱਲਾਸ਼ੇਰੀ ਦੇ ਦਿਆਂ, ਤੇ ਤੁਸੀਂ ਚਪੇੜ ਮਾਰ ਦਿਓ, ਮੈਨੂੰ ਦਸ ਸਾਲ ਕੈਦ ਹੋਏਗੀ, ਤੁਹਾਨੂੰ ਸੱਤ ਹੋਏਗੀ, ਕਿਉਂਕਿ ਮੈਂ ਹੱਲਾਸ਼ੇਰੀ ਨਾ ਦਿੰਦਾ। ਨਾ ਨਾ, ਜਿਹੜੇ ਬੰਦਿਆਂ ਨੇ ਇਹ ਟੈਕਨੀਕ ਦਿੱਤੀ, ਜਿਨ੍ਹਾਂ ਨੇ ਸਪੋਰਟ ਦਿੱਤੀ, ਜੇ ਸਪੋਰਟ ਨਾ ਦਿੰਦੇ ਤੇ ਮਰਡਰ ਨਹੀਂ ਸੀ ਹੋਣਾ। ਇਹਨਾਂ ਨੂੰ ਭਾਵੇਂ ਫਾਂਸੀ ਹੋ ਜਾਏ, ਉਹਨੂੰ ਭਾਵੇਂ ਫਿਰ ਉਮਰ ਕੈਦ ਹੋ ਜਾਏ। ਇਹ ਵੀ ਤੁਹਾਨੂੰ ਦੱਸਦੇ ਹਾਂ। ਤੇ ਇਹਦੇ ਵਿੱਚ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਲੜਕੀ ਹੋਣ ਦਾ ਰਹਿਮ ਨਹੀਂ ਜੇ ਮਿਲਣਾ ਤੁਹਾਨੂੰ, ਕਿਉਂਕਿ ਤੁਸੀਂ ਲੜਕੀ ਦੀ ਕੈਟਾਗਰੀ 'ਚੋਂ ਬਾਹਰ ਨਿਕਲ ਗਏ, ਚੁੜੇਲਾਂ ਦੀ ਕੈਟਾਗਰੀ 'ਚ ਆ ਗਏ ਹੋ, ਡੈਣਾਂ ਦੀ ਕੈਟਾਗਰੀ 'ਚ ਆ ਗਏ ਹੋ। ਠੀਕ ਹੈ, ਤੁਹਾਡੇ ਪੈਰ ਸਿੱਧੇ ਨੇ, ਉਹ ਪੁੱਠੇ ਡੈਣਾਂ ਵਾਲੀਆਂ ਤੇ ਫਿਰ ਪਛਾਣ ਲੈਂਦੇ ਆ, ਸਿੱਧੇ ਪੈਰਾਂ ਵਾਲੀਆਂ ਸੀ। ਸੋ ਇਹਨਾਂ ਨੂੰ ਮੈਨੂੰ ਉਮੀਦ ਹੈ ਕਿ ਮਾਨਯੋਗ ਜੇ ਪੁਲਿਸ ਪੁਖਤਾ ਸਬੂਤ ਦਿੰਦੀ ਹੈ, ਇਹਨਾਂ ਨੂੰ ਫਾਂਸੀ ਜ਼ਰੂਰ ਹੋਣੀ ਚਾਹੀਦੀ ਹੈ। ਮੇਰੀ ਅਪੀਲ ਵੀ ਹੋਏਗੀ ਜਨਤਾ ਅੱਗੇ ਵੀ, ਅਰਦਾਸਾਂ ਕਰੋ ਗੁਰਦੁਆਰੇ, ਮੰਦਿਰ, ਜਿੱਥੇ ਵੀ ਤੁਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਹੋ, ਵੀ ਇਹਨਾਂ ਨੂੰ ਫਾਂਸੀ ਮਿਲੇ। ਪਰਮਾਤਮਾ ਜੱਜ ਸਾਹਿਬ ਦੇ ਦਿਲ 'ਚ ਉਹ ਰਹਿਮ ਪਾਵੇ ਕਿ ਉਸ ਪਰਿਵਾਰ ਨੂੰ ਨਿਆਂ ਦੇਣ ਲਈ ਔਰ ਦੁਨੀਆ ਦੀ ਮਿਸਾਲ ਵਾਸਤੇ ਇਹਨਾਂ ਨੂੰ ਫਾਂਸੀ ਸਾਰਿਆਂ ਨੂੰ ਦਿੱਤੀ ਜਾਵੇ, ਔਰ ਮਾਂ ਪਿਓ ਵੀ ਜੇ ਵਿੱਚ ਇਨਵੋਲਵ ਮਾੜੇ ਜਿਹੇ ਵੀ ਲੱਭਦੇ ਆ, ਉਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਉਹਨਾਂ ਨੇ ਇਹੋ ਜਿਹਾ ਗੰਦਾ ਬੱਚਾ ਕਿਉਂ ਜੰਮਿਆ, ਉਹਨਾਂ ਨੂੰ ਪਛਤਾਵਾ ਹੋਵੇ, ਨਾਲ ਦੁਨੀਆ ਨੂੰ ਵੀ ਮਿਸਾਲ ਮਿਲੇ। ਨਹੀਂ ਛੱਡੇ ਜਾਣੇ ਚਾਹੀਦੇ, ਕਿਸੇ ਵੀ ਕੀਮਤ ਤੇ ਨਹੀਂ ਛੱਡੇ ਜਾਣੇ ਚਾਹੀਦੇ। ਬਾਕੀ ਦੇਖਦੇ ਹਾਂ ਕੀ ਬਣਦਾ।
ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਐਡਵੋਕੇਟ ਡਾਕਟਰ ਸੁਨੀਲ ਮੱਲਨ ਮੌਜੂਦ ਸਨ। ਤਾਂ ਫਰੀਦਕੋਟ ਦੇ ਵਿੱਚ ਜੋ ਕੁਝ ਇਹ ਹੋਇਆ ਸੀਗਾ ਬਹੁਤ ਮੰਦਭਾਗਾ ਸੀ। ਹਰ ਇੱਕ ਪੰਜਾਬੀ ਦੀ ਅੱਖ ਜ਼ਰੂਰ ਨਮ ਹੋਈ ਸੀ ਇਸ ਕੇਸ ਨੂੰ ਸੁਣਨ ਤੋਂ ਬਾਅਦ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕਾਰਵਾਈ ਜੋ ਹੈ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ, ਉਹ ਸਾਰੀ ਅਪਡੇਟ ਅਸੀਂ ਇਹਨਾਂ ਤੋਂ ਲਈ ਹੈ। ਇਸ ਮਾਮਲੇ ਦੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਡੇ ਨਾਲ ਤੱਕ ਪਹੁੰਚਾਉਂਦੇ ਰਵਾਂਗੇ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।